ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਪੰਜ ਨਗ ਵੱਛੀਆਂ ਵਿਕਾਊ ਆ ਜੀ, ਟੀਕੇ ਦੇ ਕਾਬਲ ਆ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ।
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਪੈ ਜਾਂਦੀ ਹੈ ਬਾਈ ਆਪਾਂ ਨੂੰ।
ਠੀਕ ਹੈ ਜੀ।
ਮੋਬਾਈਲ ਨੰਬਰ ਆ ਮੇਰਾ 62802 ਜੀ 1844 ਜੀ।
ਕਿਹੜੇ ਕਿਹੜੇ ਪਿੰਡ ਵੀਰੇ ਨੇੜੇ ਪੈ ਜਾਂਦੇ ਆ ਜੀ?
ਆਪਣੇ ਵੀਰੇ ਤਪਾ ਦੇ ਭਦੌੜ ਸ਼ਹਿਰ ਆ ਗਏ ਜੀ, ਤੇ ਨੇੜੇ ਪਿੰਡ ਆਪਣੇ ਆ ਗਏ ਛੰਨਾ ਗੁਲਾਬ ਸਿੰਘ ਵਾਲਾ, ਨੈਣੇ ਵਾਲਾ ਤੇ ਬੱਲੋ ਆ ਗਿਆ ਜਿਵੇਂ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ, ਪਹਿਲੇ ਨਗ ਦੀ ਡਿਟੇਲ ਦੱਸੋ ਜੀ।
ਤੇ ਬਾਈ ਆਪਣੇ ਕੋਲ ਅੱਜ ਪੰਜ ਨਗ ਹੈਗੇ।
ਠੀਕ ਹੈ ਜੀ।
ਤੇ ਪੰਜੇ ਆਪਣੇ ਕੋਲੇ ਸਾਲ ਤੋਂ ਲੈ ਕੇ ਸਵਾ ਸਾਲ ਦੇ ਵਿੱਚ ਵਿੱਚ ਆ ਗਏ।
ਠੀਕ ਹੈ ਜੀ।
ਤੇ ਕੁਆਲਿਟੀ ਪੂਰੀ ਫੁੱਲ ਆ ਗਈ ਵੱਛੀਆਂ ਦੀ, ABS ਦੀਆਂ ਵੱਛੀਆਂ ਸਾਰੀਆਂ।
ਠੀਕ ਹੈ ਜੀ।
ਹਾਂਜੀ, ਫੇਸ ਦੇਖਿਓ ਵੱਛੀ ਦਾ।
ਠੀਕ ਹੈ ਜੀ।
ਸਟ੍ਰਾਈਕਰ ਬੁੱਲ ਦੀ ਵੱਛੀ ਹੈਗੀ ਬਾਈ ABS ਦੀ ਇਹ। ਤੇ ਜਿਹੜਾ ਮਦਰ ਰਿਕਾਰਡ ਆ 32 ਕਿਲੋ ਤੋਂ ਲੈ ਕੇ 35 36 ਕਿਲੋ ਤੱਕ ਦਾ ਜੀ।
ਠੀਕ ਹੈ ਜੀ। ਮੋੜ ਲਓ ਜੀ, ਮੋੜ ਲਓ।
ਬਹੁਤ ਸੋਹਣਾ ਸਟਰਕਚਰ ਆ ਵੱਛੀ ਦਾ ਉੱਪਰ ਤੋਂ।
ਠੀਕ ਹੈ ਜੀ।
ਪਿੱਠ ਪੁੜੇ ਦੀ ਚੌੜਾਈ ਬਹੁਤ ਜ਼ਿਆਦਾ ਹੈ ਵੱਛੀ ਦੀ। ਤੇ ਥੱਲੇ ਝੋਲੀ, ਥਣ ਚਾਰ ਪੂਰੇ ਮੋਟੇ ਮੋਟੇ, ਫੋੜ ਛਾਂਗ ਦਾ ਭੋਰਾ ਵੀ ਹੈ ਨਹੀਂ ਬਾਈ ਕਿਸੇ ਵੀ ਨਗ ਦੇ ਆਪਣੇ ਦੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਲਾਂਭੇ ਵਾਲਾ ਕੰਮ ਨਹੀਂ ਹੋਊਗਾ। ਤੇ ਕੁਆਲਿਟੀ ਪੂਰੀ ਫੁੱਲ ਆ ਗਈ ਜਾਨਵਰਾਂ ਦੀ।
ਠੀਕ ਹੈ ਜੀ। ਠੀਕ ਹੈ ਜੀ, ਦੇਖ ਸਕਦੇ ਹੋ।
ਇੱਕੇ ਫਾਰਮ ਦੇ ਆ ਸਾਰੇ ਦੇ ਸਾਰੇ।
ਠੀਕ ਹੈ ਜੀ।
ਹਾਂਜੀ।
ਇਹਦਾ ਰੇਟ ਰੂਟ ਭਰਾ?
ਰੇਟ ਮੁੱਲ ਕਰਾਉਣ ਨੂੰ ਤਾਂ ਚਾਹੇ ਕੋਈ ਬਾਈ 32,000 ਕਰਾ ਲੇ, 35 ਕਰਾ ਲੇ, ਆਪਾਂ 30,000 ਦੇ ਹਿਸਾਬ ਨਾਲ ਸਾਰੇ ਦਾ ਸਾਰਾ ਲੋਟ ਦੇ ਦਿਆਂਗੇ ਤੇ ਪਹੁੰਚ ਕਰ ਦਿਆਂਗੇ ਆਪਣੀ ਫ੍ਰੀ ਹੈ, ਜਿਹੜਾ ਮੇਨ ਆਫਰ ਆਪਣਾ।
ਠੀਕ ਹੈ ਜੀ।
ਹਾਂਜੀ, ਪਹੁੰਚ ਚਾਹੇ 200 ਕਿਲੋਮੀਟਰ ਤੱਕ ਕਰਾ ਲੇ ਕੋਈ ਬੰਦਾ।
ਠੀਕ ਹੈ ਜੀ।
ਪਹੁੰਚ ਆਪਣੀ ਫ੍ਰੀ ਹੈ ਜੀ।
ਬਾਈ ਜੀ, ਇਹ ਦੇਖੋ ਆਫਰ ਬਾਈ ਨੇ ਦਿੱਤਾ, ਠੀਕ ਹੈ ਨਾ, ਪਹੁੰਚ ਬਾਈ ਕਹਿੰਦਾ ਫ੍ਰੀ ਆ।
ਬਾਕੀ ਪਿੱਠ ਪੁੜੇ ਦੀ ਚੌੜਾਈ, ਜਿਹੜਾ ਸਟਰਕਚਰ ਆ ਮੇਨ, ਪੱਛਲੀਆਂ ਪੁੱਛਲੀਆਂ ਐ ਦੇਖੋ, ਢਾਂਚਾ ਢੁੰਚਾ ਬਹੁਤ ਆ ਬਾਈ ਵੱਛੀ ਦਾ।
ਠੀਕ ਹੈ ਜੀ।
ਤੇ ਲੈਗ ਸਕੋਰ ਆ, ਸਟ੍ਰੇਟ ਬਹੁਤ ਹੈਗੀ ਵੱਛੀ ਲੱਤਾਂ ਲੁੱਤਾਂ ਦੀ।
ਹਾਂਜੀ ਹਾਂਜੀ।
ਤੇ ਥੱਲੇ ਝੋਲੀ ਦੇਖੋ, ਥਣ ਚਾਰ ਹੀ ਆ, ਨਿਸ਼ਾਨ ਵੀ ਨਹੀਂ ਪੰਜਵੇਂ ਦਾ ਜੀ।
ਠੀਕ ਹੈ। ਠੀਕ ਹੈ ਬਾਈ ਜੀ। ਹਾਂਜੀ, 2 ਨੰਬਰ।
ਇਹਦੀ ਬਾਈ 14 ਕੁ ਮਹੀਨਿਆਂ ਦੀ ਉਮਰ ਹੋਊਗੀ, 13 14 ਮਹੀਨਿਆਂ ਦੀ।
ਠੀਕ ਹੈ ਜੀ।
ਤੇ ਸਨੋਮੈਨ ਦੀ ਵੱਛੀ ਹੈਗੀ ABS ਦੀ।
ਠੀਕ ਹੈ ਜੀ।
ਫੇਸ ਦੇਖਿਓ, ਬਿਊਟੀ ਦੇਖਿਓ ਵੱਛੀ ਦੀ।
ਹਾਂਜੀ ਹਾਂਜੀ।
ਕੁਆਲਿਟੀ ਪੂਰੀ ਟੌਪ ਹੈਗੀ।
ਠੀਕ ਹੈ ਜੀ।
ਸੋਹਣੀ ਹਾਈਟ ਲੈਂਥ ਦੀ ਹੈਗੀ, ਟੀਕੇ ਤੇ ਜਮਾ ਰੈਡੀ ਹੈਗੀ ਸਾਰੀਆਂ ਵੱਛੀਆਂ ਜੀ।
ਠੀਕ ਹੈ ਜੀ।
ਤੇ ਸੋਹਣੇ ਢਾਂਚੇ ਦੀ ਹੈਗੀ, ਥਣ ਥੱਲੇ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਭੋਰਾ ਵੀ ਹੈ ਨਹੀਂ ਕਿਸੇ ਵੀ ਜਾਨਵਰ ਦਾ ਜੀ ਆਪਣੇ।
ਦੇਖ ਸਕਦੇ ਭਰਾ ਥਣ, ਠੀਕ ਹੈ ਜੀ। ਫੇਸ ਕੁਆਲਿਟੀ ਬਹੁਤ ਸੋਹਣੀ।
ਫੇਸ ਦੇਖਿਓ ਵੱਛੀ ਦਾ, ਬਿਊਟੀ ਤੇ ਕੁਆਲਿਟੀ ਬਹੁਤ ਜ਼ਿਆਦਾ ਹੈਗੀ ਵੱਛੀ 'ਚ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਬਾਈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ।
ਤੇ ਜੇ ਸਿੰਗਲ ਪੀਸ ਵੇਚਣਾ ਹੋਵੇ ਬਾਈ ਇਹ ਜਿਹਾ ਮੰਨ ਲਓ 35,000 ਦਾ ਹੈਗਾ, ਪਰ ਆਪਾਂ ਉਸੇ ਲੋਟ ਦੇ ਰੇਟ ਦੇ ਵਿੱਚ ਹੀ ਦੇ ਦੇਣਾ ਹੈਗਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਰੇਟ ਇਹਦਾ 30,000 ਹੀ ਹੈ ਜੀ ਇਹਦਾ ਵੀ।
ਠੀਕ ਹੈ ਜੀ।
ਤੇ ਆਪਣੀ ਪਹੁੰਚ ਹੈ ਜਿਹੜੀ 200 ਕਿਲੋਮੀਟਰ ਤੱਕ ਦੀ ਫ੍ਰੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ।
ਅੱਗੇ ਹੈਗੀ ਆਪਣੀ ਬਾਈ ਆ 3 ਨੰਬਰ ਦੇ ਵੱਛੀ ਜੀ।
ਠੀਕ ਹੈ ਜੀ।
ਇਹਦੀ ਵੀ 13 13.5 ਮਹੀਨੇ ਏਜ ਹੈ ਜੀ।
ਠੀਕ ਹੈ ਜੀ।
ਫੇਸ ਦੇਖੋ ਵੱਛੀ ਦਾ, ਖਰਗੋਸ਼ ਵਰਗਾ ਮੂੰਹ ਹੈਗਾ ਜਮਾ, ਛੋਟਾ ਜਿਹਾ ਫੇਸ ਹੈਗਾ।
ਹਾਂਜੀ ਹਾਂਜੀ।
ਬਰੂਟ ਬੁੱਲ ਦੀ ਵੱਛੀ ਹੈਗੀ ਇਹ ਵੀ ਇਸ ਦੀ, ਸੋਹਣੇ ਸਟਰਕਚਰ ਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਚੜਾਈ ਚੜੂਈ ਬਹੁਤ ਆ ਢਾਂਚੇ ਦੀ, ਸੋਹਣੇ ਹੱਡ, ਖੁੱਲੇ ਹੱਡਾਂ ਪੈਰਾਂ ਦੀ ਆ ਬਾਈ ਵੱਛੀ।
ਠੀਕ ਹੈ ਵੀਰੇ। ਠੀਕ ਹੈ ਜੀ।
ਤੇ ਥਣ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਭੋਰਾ ਵੀ ਹੈ ਨਹੀਂ ਜੀ।
ਠੀਕ, ਵੇਖ ਸਕਦੇ ਭਰਾ, ਬਹੁਤ ਸੋਹਣੀ ਵੱਛੀ ਹੈ।
ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ।
ਇਹ ਆਪਣੀ ਆਹ 4 ਨੰਬਰ ਤੇ।
ਹਾਂਜੀ।
ਇਹ ਡੈਨਮਾਰਕ ਦੀ ਹੈਗੀ 40 116 ਦੀ।
ਠੀਕ ਹੈ ਜੀ। ਦੇਖ ਸਕਦੇ ਹੋ ਚਾਰ ਥਣ ਨਿਕਲ।
ਮੈਂ ਕਿਹਾ ਥਣ ਲੈ ਝੋਲੀ ਦਾ ਗੱਭਣ ਵਾਲੀ ਹੈਗੀ ਜੀ, ਮੈਂ ਕਹਿੰਦਾ ਬੱਚੀ ਦੇ।
ਠੀਕ ਹੈ ਜੀ, ਠੀਕ ਹੈ ਜੀ।
ਥਣ ਚਾਰ ਹੀ ਆ ਤੇ ਨਿੱਗਰ ਨੁੱਗਰ ਸਮੀ ਪਲੀ ਵੀ ਬਹੁਤ ਜ਼ਿਆਦਾ ਆ ਬੱਚੀ।
ਠੀਕ ਹੈ ਜੀ।
ਉੱਪਰ ਤੋਂ ਦੇਖ ਲਓ ਤੁਸੀਂ, ਢਾਂਚੇ ਦੀ ਬਹੁਤ ਜ਼ਿਆਦਾ ਮਜ਼ਬੂਤ ਆ ਬੱਚੀ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਵੀ 30,000 ਹੀ ਰਹਿਣਾ, ਨਹੀਂ ਹੈ ਮੰਨ ਲਓ ਜਾਣ ਜਾਂਦਾ ਲਗਾ ਬੱਚਿਆਂ 35 35,000 ਦਾ ਪੀਸ ਹੈਗਾ। ਤੇ ਪਹੁੰਚ ਆ ਜਿਹੜੀ ਆਪਣੀ ਫ੍ਰੀ ਹੈਗੀ।
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਆ ਨੱਕ ਨੂੰ। ਠੀਕ ਹੈ ਜੀ। ਕੰਨ ਕੁੰਨਾਂ ਦੀ। ਠੀਕ ਹੈ ਜੀ। ਬੰਨ ਦਿਓ ਜੀ। ਬਾਈ ਜੇ ਕਿਸੇ ਨੇ ਸਿੰਗਲ ਪੀਸ ਲੈਣਾ ਫਿਰ ਮਿਲ ਜੂ ਵੀ?
ਉਹ ਬਾਈ ਗੱਲ ਕਰ ਲੈ ਬੰਦਾ, ਫੋਨ ਲਾ ਕੇ ਕਾਲ ਕਰ ਲਿਆ ਆਪਾਂ ਮੌਕੇ ਤੇ, ਜੇ ਕੋਈ ਹੋਈ ਉਹੋ ਜਿਹੀ ਗੱਲਬਾਤ ਆਪਾਂ ਕਰ ਲਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ, 5 ਨੰਬਰ ਦਾ ਦੱਸੋ ਜੀ।
ਅੱਗੇ ਬਾਈ ਆ ਗਈ 5 ਨੰਬਰ ਤੇ ਬੱਚੀ, ਰਮਾਡਾ ਬੋਲਦੀ ਬੱਚੀ ਹੈ, ਚੌੜਾਈ ਚੜੂਈ ਬਹੁਤ ਆ ਬੱਚੀ ਦੀ ਥਾਂ ਤੋਂ, ਤੇ ਥੱਲੇ ਝੋਲੀ ਝੋਲੀ ਦੀ ਬਹੁਤ ਜ਼ਿਆਦਾ ਸਾਫ ਆ, ਥਣ ਚਾਰ ਆ ਨਿਖੜਵੇਂ, ਹੋਰ ਛਾਂਗ ਭੋਰਾ ਵੀ ਹੈ ਨੀ ਗੀ, ਤੇ ਕੁਆਲਿਟੀ ਪੂਰੀ ਫੁੱਲ ਆ ਜੀ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਟੀਕੇ ਤੇ ਜਮਾ ਬਾਈ ਤਿਆਰ ਆ, ਮੰਨ ਲਓ ਨਾਰਮਲ ਜੀਆਂ ਬੱਚੀਆਂ ਨਹੀਂ, ਚੰਗੇ ਸੀਮਨਾਂ ਦੀਆਂ ਬੱਚੀਆਂ, ਚੰਗੇ ਰਿਕਾਰਡ ਦੀਆਂ ਬੱਚੀਆਂ ਹੈਗੀਆਂ।
ਠੀਕ ਹੈ ਜੀ।
ਤੋਰਾ ਦੇਖਿਓ ਬੱਚੀ ਦਾ, ਢਾਂਚਾ ਦੇਖ ਲਿਓ,
ਹਾਂਜੀ ਹਾਂਜੀ।
ਬਹੁਤ ਸੋਹਣੇ ਜ਼ਿਆਦਾ ਸਟਰਕਚਰ ਦੀ ਹੈਗੀ ਬੱਚੀ।
ਠੀਕ ਹੈ ਜੀ।
ਤੇ ਅੱਗੇ ਤੋਂ ਫੇਸ ਦੇਖੋ ਬੱਚੀ ਦਾ ਤੁਸੀਂ।
ਠੀਕ ਹੈ ਜੀ। ਫੇਸ ਕੁਆਲਿਟੀ ਬਾਈ ਦੇਖ ਸਕਦੇ ਹੋ, ਸੋਹਣੀ ਸੁਨੱਖੀ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ।
ਬਾਕੀ ਬਾਈ ਇਹ ਕੋਈ ਆਨਲਾਈਨ ਮੰਗਾਉਣੀ ਚਾਹੁੰਦਾ, ਪੰਜਾਬ, ਹਰਿਆਣਾ, ਰਾਜਸਥਾਨ, ਆਪਣੇ ਤੋਂ ਜਿੱਥੇ ਆਪਾਂ ਡਿਲੀਵਰੀ ਕਰ ਦਿੰਦੇ ਆ ਜੀ, ਹੋਮ ਡਿਲੀਵਰੀ।
ਠੀਕ ਹੈ ਜੀ। ਹਾਂਜੀ।
ਅੱਧੀ ਪੇਮੈਂਟ ਬਾਈ ਆਪਾਂ ਆਨਲਾਈਨ ਲੈਂਦੇ ਤੇ ਅੱਧੀ ਪੇਮੈਂਟ ਆਪਾਂ ਜਦੋਂ ਡਿਲੀਵਰੀ ਹੋ ਗਈ ਉਦੋਂ ਲੈਂਦੇ ਆ ਜੀ।
ਠੀਕ ਹੈ ਜੀ।
ਤੇ ਆਪਣੇ ਤੋਂ ਜਿੱਥੇ ਮਰਜ਼ੀ ਡਿਲੀਵਰੀ ਕਰਾ ਲਓ ਬੰਦਾ।
ਠੀਕ ਹੈ ਜੀ।
ਹਾਂਜੀ, ਤੇ ਜਿਹੜਾ ਅੱਜ ਦਾ ਆਫਰ ਆ ਫ੍ਰੀ ਆਪਣੀ ਡਿਲੀਵਰੀ, ਚਾਹੇ ਬੰਦਾ 150 ਤੇ ਮੰਗਾ ਲੇ, ਚਾਹੇ 200 ਕਿਲੋਮੀਟਰ ਤੇ ਮੰਗਾ ਲੇ ਜੀ, ਉਹ ਆਪਣੀ ਹੈ ਪਹੁੰਚ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਬਹੁਤ ਸੋਹਣੀਆਂ ਵੱਛੀਆਂ, ਠੀਕ ਹੈ ਜੀ। ਤੇ
ਤੇ ਬਾਈ ਹੈ ਜਮਾ ਟੀਕੇ ਤੇ ਤਿਆਰ ਆ ਗਈਆਂ, ਚੰਗੀ ਬਰੀਡ ਦੀਆਂ, ਚੰਗੀ ਨਸਲ ਦੀਆਂ, ਤੇ ਚੰਗਾ ਹੀ ਰਿਕਾਰਡ ਆ ਬੱਚਿਆਂ ਦਾ ਪਿਛਲਾ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਰਿਕਾਰਡ ਪ੍ਰੋਪਰ ਆ ਬਾਈ ਆਪਣੇ ਕੋਲੇ ਜੀ।
ਰਿਕਾਰਡ ਮਿਲ ਜੂ ਇਹਨਾਂ ਦਾ ਵੈਸੇ? ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਕੇ ਬੈਲ ਦਾ ਬਟਨ ਔਨ ਰੱਖਣਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.